ਰੁਪਿੰਦਰ।
ਹਾਂਜੀ।
ਉਹ ਹਾਂ ਕੰਮ ਬਾਅਦ ਚ ਕਰ ਲਈਂ ਤੇ ਮੈਨੂੰ ਚੀਜ਼ਾਂ ਪਾ ਦੇ ਕੋਈ ਖਾਣ ਪੀਣ ਵਾਲੀਆਂ।
ਹਾਂਜੀ।
ਮੈਂ ਜਾਵਾਂ, ਮੁੜ ਕੇ ਬੱਸ ਨਾ ਲੰਘ ਜੇ ਯਾਰ।
ਪਾ ਦਿੰਨੀ, ਇੱਕ ਮਿੰਟ, ਮੈਂ ਕਿਹਾ ਮਾੜੀ ਜਿਹੀ ਨਾ ਸਫਾਈ ਜਿਹੀ ਕਰ ਲਾਂ।
ਉਹ ਚੱਲ ਹਾਂ ਤੇ ਬਾਅਦ ਚ ਵੀ ਹੁੰਦੀ ਰਹੂਗੀ।
ਕੋਈ ਨਹੀਂ, ਪਾ ਦਿੰਨੀ ਆ।
ਮੇਰੀ ਗੱਲ ਸੁਣ, ਢਿੱਲੀ ਜਿਹੀ ਕਾਹਲੀ ਬੋਲਣ ਡਈ ਆ?
ਨਹੀਂ।
ਨਾਲੇ ਮੈਂ ਆਉਣਾ ਮਹੀਨੇ ਕੁ ਬਾਅਦ, ਕੋਈ ਗੱਲ ਨਹੀਂ, ਜਿਹੜੇ ਕੰਮ ਰਹਿ ਗਏ ਫਿਰ ਕਰਾਂਗੇ ਇੱਕ ਦੋ।
ਕੋਈ ਨਹੀਂ, ਗੱਲ ਤੇ ਨਹੀਂ ਕੋਈ ਵੀ ਹੈਗੀ, ਉਦਾਂ ਹੀ ਬਸ।
ਜੇ ਹੈਗੀ ਆ ਗੱਲ ਤੇ ਮੈਨੂੰ ਕੋਈ ਦੱਸ ਦੇ, ਫੇਰ ਮੁੜ ਕੇ ਫੋਨ ਤੇ ਵੀ ਦੱਸਣੀ ਆ। ਮੈਂ ਕਹਿਣ ਡਿਆ ਦੱਸ ਦੇ ਮੈਨੂੰ ਗੱਲ ਕੋਈ ਹੈਗੀ ਆ ਤੇ।
ਗੱਲ ਤੇ ਕੋਈ ਵੀ ਨਹੀਂ ਹੈਗੀ।
ਕੋਈ ਨਾ ਕੋਈ ਤੇ ਹੈਗੀ ਆ।
ਗੱਲ ਪਤਾ ਨਾ ਕੀ ਆ, ਐਵੇਂ ਨਾ ਵੀਰ ਜੀ ਦੀ ਟੈਨਸ਼ਨ ਜਿਹੀ ਹੋਈ ਜਾਂਦੀ ਥੋੜੀ ਜਿਹੀ।
ਉਹ ਕੀ ਗੱਲ ਹੋ ਗਈ ਹੈ ਵੀਰ ਨੂੰ ਹੁਣ? ਚੰਗੇ ਭਲੇ ਉਦਣ ਮਿਲ ਕੇ ਆਏ ਆਂ ਅਸੀਂ, ਬੜਾ ਵਧੀਆ ਹੱਸਣ ਖੇਡਣ ਡਏ ਸੀ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜੇ ਕੋਈ ਗੱਲ ਹੁੰਦੀ ਤੇ ਉਦਣ ਹੀ ਉਹਨੇ ਦੱਸ ਦੇਣੀ ਸੀ। ਉਹ ਤੇ ਚੰਗਾ ਭਲਾ ਗੱਲਾਂ ਬਾਤਾਂ ਕਰਨ ਡਿਆ ਸੀ, ਕੋਈ ਗੱਲ ਹੀ ਨਹੀਂ ਇਦਾਂ ਦੀ, ਤੇ ਤੂੰ ਐਵੇਂ ਟੈਨਸ਼ਨ ਲੈ ਕੇ ਬੈਠੀ ਆਂ।
ਜੇ ਕੋਈ ਗੱਲ ਵੀ ਹੋਊਗੀ, ਉਹਨਾਂ ਤੁਹਾਨੂੰ ਥੋੜਾ ਦੱਸਣੀ ਆ, ਕਰਨੀ ਤੇ ਆਪਣੀ ਭੈਣ ਨਾਲ ਹੀ ਆ। ਹੁਣ ਮੈਨੂੰ ਪਤਾ ਵਾ ਨਾ ਉਹ ਵਿਚਾਰੇ ਤੇ ਕੀ ਬੀਤਣ ਡਈ ਆ, ਤੁਹਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੈਗਾ।
ਉਹ ਮੈਨੂੰ ਤੇ ਪਤਾ ਵਾ ਵੀ ਗੱਲ ਤੇਰੇ ਨਾਲ ਹੀ ਕਰਨੀ ਆ ਉਹ, ਪਰ ਉਹਨੂੰ ਇਹ ਸਮਝਾਇਆ ਕਰ ਵੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਟੈਨਸ਼ਨ ਨਾ ਲਿਆ ਕਰ। ਕੰਮ ਜ਼ਿੰਦਗੀ 'ਚ ਨਾ ਕਰਨੇ ਪੈਂਦੇ ਆ ਨਿੱਕੇ ਮੋਟੇ, ਵਾਧੇ ਘਾਟੇ ਤੇ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ। ਜੇ ਇਦਾਂ ਬੰਦਾ ਟੈਨਸ਼ਨ ਲਵੇ ਤੇ ਫਿਰ ਸਾਰੇ ਮਸਲੇ ਹੱਲ ਨਾ ਹੋ ਜਾਣ?
ਚਲੋ ਹੈ ਤੇ ਸਹੀ ਆ, ਪਰ ਜਿਹੜਾ ਕੰਮ ਸਾਡਾ ਕੀਤਿਆਂ ਬਿਨਾਂ ਸਰ ਜਾਂਦਾ ਵਾ, ਉਹ ਤੇ ਐਵੇਂ ਜਾਣ ਕੇ ਤੰਗੀ ਦੇਣ ਵਾਲੀ ਗੱਲ ਵਾ ਨਾ।
ਉਹ ਕੁਛ ਕੰਮ ਇਦਾਂ ਦੇ ਹੁੰਦੇ ਜਿਹੜੇ ਜ਼ਿੰਦਗੀ 'ਚ ਕਰਨੇ ਪੈਂਦੇ ਆ, ਠੀਕ ਆ ਨਾ? ਤੇ ਉਹਨੂੰ ਕਹਿ ਐਵੇਂ ਟੈਨਸ਼ਨ ਨਾ ਲਿਆ ਕਰ।
ਚਲੋ ਕਰੂਗਾ ਹੀ ਵਿਚਾਰਾ ਉਹ ਤੇ ਹੁਣ, ਔਖਾ ਸੌਖਾ ਹੋ ਕੇ ਕੀ ਕਰਨਾ ਫਿਰ।
ਉਹ ਚੱਲ ਮੇਰਾ ਸਮਾਨ ਤੇ ਪਾ ਕੇ ਦੇ, ਮੈਂ ਜਾਣਾ ਵਾ ਅੱਜ।
ਤੇ ਤੁਸੀਂ ਦੋ ਕੁ ਦਿਨ ਹੋਰ ਰਹਿ ਪੈਂਦੇ ਹਾਲੇ।
ਉਹ ਨਹੀਂ ਨਹੀਂ, ਮੈਂ ਕਿਹੜਾ ਛੁੱਟੀ ਆਇਆ ਵਾਂ ਜਿਹੜਾ ਰਹਿ ਪਾਂ। ਕੋਈ ਗੱਲ ਨਹੀਂ, ਮਹੀਨੇ ਡੇਢ ਮਹੀਨੇ ਤੱਕ ਮੈਂ ਫੇਰ ਆ ਜਾਣਾ ਵਾ। ਫੇਰ 2 ਮਹੀਨੇ ਦੀ ਛੁੱਟੀ ਆਉਣਾ ਵਾ ਮੈਂ।
ਪਰ ਮੇਰੀ ਇੱਕ ਗੱਲ ਸੁਣੋ, ਐਤਕਾਂ ਨਾ ਫੋਨ ਚੁੱਕ ਲਿਆ ਕਰਿਓ। ਮੇਰਾ ਵੀ ਤੇ ਦਿਲ ਕਰਦਾ ਹੀ ਆ ਤੁਹਾਡੇ ਨਾਲ ਦੁੱਖ ਸੁੱਖ ਕਰਾਂ, ਕਈ ਗੱਲਾਂ ਹੁੰਦੀਆਂ ਦੋਵਾਂ ਜੀਆਂ ਦੀਆਂ।
ਉਹ ਕੋਈ ਗੱਲ ਨਹੀਂ, ਫੋਨ ਮੈਂ ਚੁੱਕ ਲਿਆ ਕਰੂੰਗਾ। ਹੋ ਸਕਦਾ ਡਿਊਟੀ ਮੇਰੀ ਚੇਂਜ ਹੋ ਗਈ ਹੋਏ ਜਾਂਦਿਆਂ ਨੂੰ।
ਮੈਂ ਤੁਹਾਨੂੰ ਫੋਨ ਕਰਦੀ ਰਹਿੰਦੀ ਆ ਤੇ ਤੁਸੀਂ ਅੱਗਿਓਂ ਇਦਾਂ ਕਰਕੇ ਸਾਰ ਦਿੰਦੇ ਆ, ਪਰ ਐਤਕਾਂ ਨਾ ਇਦਾਂ ਕਰਿਓ, ਵੇਖ ਲਓ।
ਉਹ ਨਹੀਂ ਇਦਾਂ ਹੁੰਦਾ, ਮੈਂ ਤੈਨੂੰ ਕਹਿਣ ਤੇ ਡਿਆ ਵਾਂ ਵੀ ਚੁੱਕ ਲਿਆ ਕਰੂੰਗਾ ਫੋਨ। ਅੱਗੇ ਕੰਮ ਹੀ ਇਦਾਂ ਦਾ ਸੀ, ਉਹ ਚੁੱਕਣ ਹੀ ਨਹੀਂ ਸੀ ਦਿੰਦੇ।
ਚਲੋ ਕੋਈ ਗੱਲ ਨਹੀਂ ਆ, ਮੈਂ ਵੀ ਸਮਝਦੀ ਆ ਤੁਹਾਡੀ ਗੱਲ।
ਤੇ ਨਾਲੇ ਭਰਾ ਆਪਣੇ ਨੂੰ ਕਹੀਂ ਟੈਨਸ਼ਨ ਨਾ ਲੈ। ਉਹ ਰੁਪਿੰਦਰ, ਭਰਾ ਆਪਣੇ ਨੂੰ ਕਹੀਂ ਵੀ ਵੱਡਾ ਦਿਲ ਰੱਖ ਕੇ ਨਾ ਤੇ ਫੇਰ ਕੰਮ ਕਰੇ।
ਉਹ ਤੇ ਵਿਚਾਰਾ ਨਾ ਵੱਡਾ ਦਿਲ ਰੱਖ ਕੇ ਸਾਰੇ ਕੰਮ ਕਰਨ ਦਿਆ ਵਾ ਤੇ ਹੁਣ ਤੱਕ ਕਰਦੇ ਵੀ ਆਇਆ ਵਾ। ਜਦੋਂ ਡੈਡੀ ਇਦਾਂ ਹੋ ਗਏ ਸੀ ਨਾ, ਮੈਂ ਉਦੋਂ ਵੱਡੀ ਸੀ ਤੇ ਵੀਰ ਮੇਰਾ ਨਿੱਕਾ ਸੀ। ਫਿਰ ਵੀ ਵਿਚਾਰੇ ਨੇ ਨਾ ਸਾਰੀ ਜ਼ਿੰਮੇਵਾਰੀ ਸਿਰ ਤੇ ਚੁੱਕ ਕੇ ਨਾ ਮੈਨੂੰ ਪੜ੍ਹਾਇਆ ਲਿਖਾਇਆ, ਸਾਰੇ ਕੰਮ ਮੇਰੇ ਕਰਾਏ, ਇੱਥੋਂ ਤੱਕ ਕਿ ਹੁਣ ਵਿਆਹ ਤੇ ਵੀ ਇੰਨਾ ਖਰਚਾ ਕੀਤਾ। ਉਹ ਤੇ ਵਿਚਾਰਾ ਸਾਰੇ ਫਰਜ਼ ਨਿਭਾਉਣ ਦਿਆ ਆ। ਤੇ ਚਲੋ ਕੋਈ ਨਹੀਂ, ਗਾੜੀ ਜਿਹੜਾ ਰਹਿੰਦਾ ਕੰਮ ਆ ਉਹ ਵੀ ਕਰ ਦੇਣਗੇ।
ਉਹ ਰੁਪਿੰਦਰ, ਜਦੋਂ ਸਿਰ ਪੈ ਜਾਣ ਨਾ, ਫਿਰ ਕਰਨਾ ਹੀ ਪੈਂਦਾ ਵਾ। ਨਾਲੇ ਜ਼ਿੰਮੇਵਾਰ ਵਾ ਉਹ, ਵਧੀਆ ਗੱਲ ਵਾ। ਘਰ ਦਾ ਸਾਰਾ ਕੰਮ ਚੁੱਕਿਆ ਵਾ ਉਹਨੇ, ਤੁਹਾਨੂੰ ਤੇ ਨਹੀਂ ਨਾ ਕੋਈ ਟੈਨਸ਼ਨ ਹੈਗੀ? ਤੇ ਜੇ ਮੰਨ ਲਾ ਉਹ ਵੀ ਉਹੋ ਜਿਹਾ ਹੋਵੇ ਤੇ ਫਿਰ ਵਿਆਹ ਚਲਾ ਕੇ ਨਹੀਂ ਕਰਨਾ ਸੀ? ਤੂੰ ਨਾ ਟੈਨਸ਼ਨ ਲਿਆ ਕਰ ਇੰਨੀ, ਤੇ ਨਾਲੇ ਉਹਨੂੰ ਸਮਝਾਇਆ ਕਰ।
ਚਲੋ ਕੋਈ ਗੱਲ ਨਹੀਂ ਆ, ਸਮਝਾਉਂਗੀ।
ਉਹ ਚੱਲ ਮੇਰੇ ਕੱਪੜੇ ਪਾ ਤੇ ਮੈਂ ਬਾਹਰ ਹੀ ਹਾਂ, ਠੀਕ ਆ? ਮੈਂ ਤੇ ਜਾਵਾਂ।
ਮੈਂ ਕਰ ਦਿੰਨੀ ਆ ਪੈਕ।
ਆਹੋ, ਉਹ ਨਹੀਂ ਨਹੀਂ, ਰੋਟੀ ਨਹੀਂ ਗਾ ਖਾਣੀ, ਤੂੰ ਖਾਣ ਪੀਣ ਵਾਲਾ ਸਮਾਨ ਪਾ ਦੇ ਥੋੜਾ ਜਿਹਾ ਵਿੱਚ।
ਤੇ ਰੋਟੀ ਖਾਣੀ ਜੇ? ਚਲੋ ਕੋਈ ਨਹੀਂ, ਮੈਂ ਪਾ ਦਿੰਨੀ ਆ।
ਕੋਈ ਗੱਲ ਨੀ।
ਵੇਖ ਲੈ, ਗੱਲਾਂ ਗੱਲਾਂ ਵਿੱਚ ਨਾ ਸਮਝਾਉਣ ਤੇ ਡਈ ਆ, ਪਰ ਉਹ ਗੱਲ ਤੇ ਨਾ ਆਉਂਦੇ ਹੀ ਨਹੀਂ ਆ। ਇੱਕੋ ਹੀ ਸੂਈ ਅੜਾਈ ਆ, ਸਿਰਫ ਗੱਡੀ, ਹੋਰ ਕੋਈ ਚੀਜ਼ ਨਹੀਂ ਇਹਨਾਂ ਨੂੰ ਚਾਹੀਦੀ। ਮੈਂ ਤੇ ਸੋਚਿਆ ਸੀ ਚੱਲ ਸਮਝਾਉਂਗੀ ਥੋੜਾ ਬਹੁਤਾ, ਕੀ ਪਤਾ ਮਨ ਮੇਰ ਪੈ ਹੀ ਜਾਵੇ ਇਹਨਾਂ ਦੇ, ਪਰ ਨਹੀਂ, ਇਹ ਪਤਾ ਨਹੀਂ ਕਿੱਦਾਂ ਦੇ ਇਨਸਾਨ ਵਾ, ਸਿਰਫ ਇੱਕ ਲਾਲਚੀ ਆ ਜਿਨ੍ਹਾਂ ਨੂੰ ਦਾਜ ਚਾਹੀਦਾ ਆ।
ਕੱਢ ਕੇ ਨਾ ਅੱਜ ਟਾਈਮ, ਹਾਂ, ਤੇ ਯਾਰ ਅੱਜ ਆਹ ਕੰਮ ਨਿਬੇੜੀਏ। ਯਾਰ ਮੈਂ ਤੇ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀ ਮਾਡਲ ਮੈਨੂੰ ਘੱਲ ਦਿਓ ਤੇ ਚੱਲ ਅਸੀਂ ਉਹ ਤੁਹਾਨੂੰ ਦੇ ਦਿੰਦੇ ਯਾਰ। ਆਹ ਸਕਾਰਪੀਓ ਐਨ ਕਹਿੰਦੇ ਉਦਾਂ। ਇਦਾਂ ਹੀ ਕਰਦੇ ਹੁੰਦੇ ਨਾ ਫਿਰ, ਜਿੰਨਾ ਚੀਜ਼ ਮੰਗਣੀ ਆ ਨਾ, ਉਹ ਫਿਰ ਵੱਡਾ ਹੀ ਹੱਥ ਮਾਰਦੇ ਹੁੰਦੇ। ਨਹੀਂ, ਕੋਈ ਗੱਲ ਨਹੀਂ। ਹਾਂ, ਆਹੋ, ਸ਼ਾਮਾਂ ਤੱਕ ਵੇਖ ਲੈਨੇ ਆ। ਹੋ ਆਉਂਦੇ ਆ, ਕੋਈ ਗੱਲ ਨਹੀਂ, ਦੁਪਹਿਰਾਂ ਤੋਂ ਬਾਅਦ ਚੱਲ ਜਾਂਗੇ। ਦੱਸਣਾ ਹੀ ਆ ਮੈਨੂੰ ਜ਼ਰੂਰ ਫਿਰ, ਹੈਂ। ਹਾਂ, ਚਲੋ ਕੋਈ ਗੱਲ ਨਹੀਂ, ਅੱਜ ਕੱਲ੍ਹ 'ਚ ਇਹ ਕੰਮ ਕਰ ਦਿੰਦੇ, ਬਾਕੀ ਜਿਹੜਾ ਮੈਨੇਜਰ ਵਾਲਾ ਕੰਮ ਆ ਨਾ, ਉਹ ਵੀ ਕਰਾ ਯਾਰ ਇੱਕ ਦੋ ਦਿਨ 'ਚ। ਆਹੋ, ਉਹਨੂੰ ਕਹੀਏ ਯਾਰ ਗਾ। ਹਾਂ, ਚੱਲ ਮੈਂ ਕਰਦਾ, ਬਾਅਦ 'ਚ ਗੱਲ ਕਰਦਾ। ਹਾਂ, ਠੀਕ ਹੈ, ਠੀਕ ਹੈ, ਓਕੇ, ਓਕੇ।
ਕੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਹੋਰ?
ਬਸ ਵਧੀਆ।
ਕਰਨਾ ਕੀ ਆ, ਪੈਲੀ 'ਚ ਆਇਆ ਸੀਗਾ, ਮੈਂ ਕਿਹਾ ਵੇਖਾਂ ਕੱਖ ਕੁੱਖ ਬੜਾ ਹੋਇਆ ਵਾ ਤੇ ਵਢਾ ਦੇਣਾ ਕਿਸੇ ਨੂੰ ਕਹਿ ਕੇ।
ਠੀਕ ਆ।
ਤੇ ਉਹ ਉਧਰੋਂ ਮੁੰਡੇ ਦਾ ਆ ਗਿਆ ਫੋਨ ਸ਼ਾਹ ਦਾ।
ਅੱਛਾ, ਅੱਛਾ।
ਉਹ ਮੈਨੇਜਰ ਉਹਦਾ ਵਾਕਬ ਆ।
ਠੀਕ ਆ।
ਤੇ ਉਹਦੇ ਨਾਲ ਕੀਤੀ ਸੀ ਗੱਲ ਤੇ ਕਹਿੰਦਾ ਕੋਈ ਗੱਲ ਨਹੀਂ, ਉਹਨਾਂ ਨਾਲ ਗੱਲ ਕਰ ਲਾਂਗੇ ਆਪਾਂ ਲਿਮਟ ਵੱਲੋਂ।
ਠੀਕ ਆ।
ਤੇ ਤੁਹਾਡੇ ਨਾਲ ਵੀ ਗੱਲ ਕਰਨੀ ਸੀਗੀ। ਮੈਂ ਕਿਹਾ 18 ਲੱਖ ਨੂੰ ਹੱਥ ਪਾਇਆ ਜੀ ਉਹਨਾਂ ਨੇ।
ਅੱਛਾ।
ਆਹ।
ਦੱਸ ਗਏ ਸੀ, ਕਹਿੰਦੇ ਸਕਾਰਪੀਓ ਐਨ ਚਾਹੀਦੀ ਆ।
ਕੋਈ ਐਨ ਟਾਪ ਮਾਡਲ ਹੁੰਦੀ ਆ?
ਐਨ ਹੁੰਦੀ ਆ, ਉਹਦੇ ਵਿੱਚ ਹੈਗੇ ਦੋ ਤਿੰਨ ਮਾਡਲ, ਪਰ ਹੁਣ ਇਹ ਆ ਵੀ ਜੇ ਬਿਲਕੁਲ ਨੀਵਾਂ ਹੀ ਦਿੱਤਾ ਤੇ ਫਿਰ ਅਗਲਿਆਂ ਵੀ ਕਹਿਣਾ ਵਾ ਵੀ ਗੱਲਾਂ ਕਰਨੀਆਂ ਵੀ ਜੇ ਮੰਗੀ ਸੀ ਤੇ ਚੱਲ।
ਤੇ ਉਹ ਤੋਂ ਛੋਟੇ ਵਾਲਾ, ਥੱਲੇ ਵਾਲਾ ਮਾਡਲ ਜਿਹੜਾ, ਉਹ ਕਿੰਨੇ ਦੀ ਆ?
ਇਦਾਂ ਹੀ ਰੇਟ ਫਿਰ ਲੱਖ ਲੱਖ 2-2 ਲੱਖ ਘਟਦਾ ਜਾਂਦਾ ਵਾ। ਉਦਾਂ ਤੇ 23-24 ਲੱਖ ਤੱਕ ਵਾ ਟੌਪ ਮਾਡਲ।
ਚਲੋ ਹੁਣ ਮੈਂ ਤੇ ਕਹਿਣਾ ਵਾ ਕਿ ਚੱਲ ਤੇਰੇ ਵੀ ਪੈਸੇ ਘੱਟ ਲੱਗਣ ਤੇ ਲੈਣੀ ਤੇ ਉਹਨਾਂ ਨੇ ਗੱਡੀ ਆ। ਗੱਡੀ ਪਹਿਲੇ ਵੀ ਹੈਗੀ ਉਹਨਾਂ ਕੋਲ ਯਾਰ, ਥੋੜਾ ਡਾਊਨ ਮਾਡਲ।
ਪਹਿਲਾਂ ਹੈਗੀ ਸਹੀ ਆ, ਜੇ ਐਡੇ ਸਿਆਣੇ ਹੁੰਦੇ ਤੇ ਫਿਰ ਉਹਨਾਂ ਇਹੋ ਗੱਲ ਹੀ ਕਹਿਣੀ ਵੀ ਪਹਿਲਾਂ ਹੈਗੀ ਆ। ਉਦੋਂ ਆਇਆ ਸੀ ਪ੍ਰਾਹੁਣਾ ਤੇ ਉਦੋਂ ਤੇ ਕਹਿ ਗਿਆ ਸੀ ਮੈਨੂੰ ਵੀ ਸਕਾਰਪੀਓ ਐਨ ਲਿਓ, ਦੂਜੀ ਨਾ ਲਿਓ ਇਹ ਕੋਈ। ਤੇ ਮੈਂ ਕੀਤਾ ਸੀ ਪਤਾ।
ਅੱਛਾ।
ਉਹ 14 ਕੁ ਲੱਖ ਤੋਂ ਸ਼ੁਰੂ ਹੁੰਦੀ, 24 ਲੱਖ ਤੱਕ ਜਾਂਦੀ ਆ। ਤੇ ਮੈਂ ਕਿਹਾ ਚੱਲ ਬਹੁਤੀ ਨੀਵੀਂ ਵੀ ਕਾਹਨੂੰ ਲੈਣੀ ਆ, ਤੇ ਦਰਮਿਆਨਾ ਜਿਹਾ ਵਿਚਲਾ ਜਿਹਾ ਮਾਡਲ ਲੈ ਲੈਂਦੇ ਆ, ਹਨਾ?
ਚੱਲ ਯਾਰ,
ਤੇ ਜਿਹੜਾ ਸਾਡਾ ਕੰਮ ਵੀ ਚੱਲ ਜੇ ਤੇ ਅਗਲਿਆਂ ਦੇ ਮਨ ਚ ਨਾ ਹੋਵੇ ਵੀ ਬਿਲਕੁਲ ਹੀ ਕੰਮ ਸੁੱਟਦਾ ਥੱਲੇ। ਹੁਣ ਕਰਨਾ ਤਾਂ ਹੈਗਾ ਹੀ ਆ, ਫਿਰ ਲੱਖ 2 ਲੱਖ ਨਾਲ ਫਰਕ ਉੱਥੇ ਕਾਹਦਾ ਪੈ ਚੱਲਿਆ।
ਮੈਂ ਤੇ ਤੇਰੇ ਵੱਲ ਵੇਖਦਾ ਸੀ, ਥੋੜੇ ਘੱਟ ਰੇਟ ਵਾਲੀ ਵੇਖ ਲੈਂਦਾ।
ਗੱਲ ਤੇ ਤੁਹਾਡੀ ਭਾਜੀ ਸਹੀ ਆ, ਪਰ ਹੁਣ ਜਦੋਂ ਅਗਲਿਆਂ ਮੂੰਹੋਂ ਹੀ ਕਹਿ ਤਾ, ਅਸੀਂ ਤਾਂ ਇੱਥੋਂ ਤੱਕ ਕਹਿਣ ਡੇ ਸੀ, ਕਹਿੰਦੇ ਮੈਂ ਮਾਡਲ ਨੰਬਰ ਤੈਨੂੰ ਭੇਜੂੰਗਾ।
ਅੱਛਾ।
ਉਹੋ ਹੀ ਲੈਣੀ ਆ ਇਹ। ਹੁਣ ਕੀ ਪਤਾ ਉਹ ਕਿੰਨੇ ਦੀ ਆਉਂਦੀ, ਕਿੰਨੇ ਦੀ ਨਹੀਂ। ਭੇਜੂਗਾ ਅੱਜ ਕੱਲ੍ਹ ਚ ਤੇ ਫਿਰ ਕਰ ਲਾਂਗੇ ਪਤਾ। ਓਨਾ ਚਿਰ ਤੱਕ ਲਿਮਟ ਬਣਾਉਣੇ ਆ, ਉਹ ਵੀ ਫਾਹ ਗਲ ਚ ਪੈਣਾ ਵਾ।
ਹੋਈ ਗੱਲ ਉਹਦੇ ਨਾਲ?
ਆਹ ਕੀਤੀ ਗੱਲ।
ਅੱਛਾ।
ਕਹਿੰਦਾ ਵਾ ਆਉਣਾ ਵਾ।
ਠੀਕ ਆ।
ਫਿਰ ਆ ਕੇ ਤੇ ਕਰੂਗਾ ਗੱਲ ਆਪੇ।
ਠੀਕ ਆ।
ਜੋ ਵੀ ਦੱਸੇਗਾ ਉਸ ਹਿਸਾਬ ਨਾਲ ਕਰ ਲਾਂਗੇ, ਅੱਗੇ ਕੀ ਕਰਨਾ।
ਤੇ ਮੈਨੂੰ ਦੱਸ ਦੀਂ, ਮੈਂ ਚੱਲ ਪਾਂਗਾ ਨਾਲ ਤੇਰੇ। ਤੇ ਉਹ ਕਰਵਾ ਲਾ ਫਿਰ ਇੱਕ ਅੱਧੇ ਦਿਨ ਚ ਕਰਵਾ ਕੇ ਤੇ।
ਨਹੀਂ, ਬੁੱਕ ਕਰਾ ਲੈਂਦੇ ਆ, ਟਾਈਮ ਹੀ ਲੱਗਣਾ ਵਾ।
ਠੀਕ ਆ।
ਬੁੱਕ ਕਰਾ ਕੇ ਨਾ, ਤੇ ਫਿਰ ਆਪਾਂ ਮੁਕਾ ਦਿੰਦੇ ਕੰਮ ਗਾਂਹ।
ਹਾਂ,
ਹੁਣ ਕੁੜੀ ਵੀ ਉੱਥੇ ਤੰਗ ਹੋਣੀ ਆ, ਹਨਾ?
ਆਹੋ ਯਾਰ, ਜਿੰਨਾ ਚਿਰ ਦਿੱਤੀ ਨਹੀਂ, ਓਨਾ ਚਿਰ
ਫਿਰ ਉਹ ਨਾ ਕੰਮ ਚੰਗਾ ਜਿਹਾ ਨਹੀਂ ਲੱਗਦਾ। ਤੇ ਆਪਾਂ ਇਹੋ ਕੰਮ ਹੀ ਕਰਦੇ ਆਂ, ਗਾਂਹ ਨਿਬੇੜ ਕੇ ਨਾ ਕੰਮ, ਤੇ ਚੱਲ ਕੁੜੀ ਉੱਥੇ ਆਪਣਾ ਟਾਈਮ ਕੱਢੀ ਜਾਵੇ।
ਹੋਰ ਚਲੋ ਰਾਜੀ ਖੁਸ਼ੀ ਆਪਣੇ ਘਰ ਵਸੇਗੀ।
ਇਹੋ ਗੱਲ ਹੀ ਆ। ਆਓ ਚਲੀਏ ਘਰ ਚੱਲਦੇ ਆ, ਆਜੋਗਾ।
ਨਹੀਂ ਯਾਰ, ਘਰ ਨਹੀਂ, ਮੈਂ ਚੱਲ ਜਾਣਾ ਵਾ।
ਅੱਛਾ।
ਹਾਂ, ਚੱਲ ਜਾਣਾ ਮੈਂ ਤਾਂ।
ਮੈਂ ਆ ਚੱਲਿਆ ਸੀ ਘਰ ਹੀ, ਮੈਂ ਕਿਹਾ ਚੱਲ ਇੱਥੋਂ ਝੋਨੇ ਚੋਂ ਫੇਰਾ ਮਾਰ ਜਾ।
ਮੈਂ ਸੋਚਣ ਡਿਆ ਸੀ, ਮੈਂ ਕਿਹਾ ਚੱਲ ਮੈਂ ਪੁੱਛਣਾ ਜੋਬਨ ਨੂੰ ਜਾ ਕੇ।
ਡੈਡੀ ਜੀ, ਖਾ ਲਿਆ ਰੋਟੀ ਪਾਣੀ?
ਹਾਂ, ਖਾ ਲਿਆ। ਹੋਰ ਲਵਲੀ, ਕੀ ਹਾਲ ਆ?
ਬਸ ਠੀਕ ਜੀ, ਚੱਲਿਆ ਸੀ ਮੈਂ ਵੀ।
ਉਹ ਤੂੰ ਰਹਿੰਦਾ ਇੱਕ ਦੋ ਦਿਨ।
ਉਹ ਨਹੀਂ ਨਹੀਂ ਡੈਡੀ ਜੀ, ਰਹਿਣਾ ਕੀ ਆ, ਜੇ ਤੇ ਛੁੱਟੀ ਆਇਆ ਹੋਊਂਗਾ ਫੇਰ ਗੱਲ ਹੋਰ ਵਾ। ਅਸੀਂ ਤੇ ਆਏ ਵੀ ਚਲੋ ਇਦਾਂ ਹੀ, ਉਹਨਾਂ ਨੇ ਕੰਮ ਘੱਲਿਆ ਸੀ ਤੇ ਅਸੀਂ ਇਦਾਂ ਆ ਗਏ ਘਰਾਂ ਨੂੰ।
ਓਏ ਆਹੋ, ਇਹ ਤਾਂ
ਤੇ ਹੁਣ ਜਾਣਾ ਪੈਣਾ ਵਾ।
ਠੀਕ ਠੀਕ ਆ।
ਉਦਾਂ ਤੇ ਕੱਲ੍ਹ ਹੀ ਚੱਲ ਜਾਣਾ ਸੀ ਸ਼ਾਮੀਂ।
ਅੱਛਾ ਅੱਛਾ।
ਮੈਂ ਚੱਲ ਰਾਤ ਰਹਿੰਦੇ ਆ ਫਿਰ ਤੇ ਸਵੇਰੇ ਸਵਖਤੇ ਚੱਲ ਜਾਂਗੇ।
ਤੇ ਉਹ ਮੇਰੀ ਗੱਲ ਸੁਣ।
ਹਾਂਜੀ।
ਤੂੰ ਸਹੁਰੇ ਗਿਆ ਹਾਂ ਤੇ ਜਿਹੜੀ ਤੈਨੂੰ ਮੈਂ ਕੰਮ ਕਿਹਾ ਸੀ, ਉਹ ਕੀਤਾ ਕਿ ਨਹੀਂ?
ਗੱਲ ਤੇ ਡੈਡੀ ਜੀ ਉਹਨਾਂ ਨਾਲ ਮੈਂ ਕੀਤੀ ਸੀ।
ਅੱਛਾ।
ਉਦਾਂ ਉਹਨਾਂ ਨੂੰ ਮੈਂ ਗੱਡੀ ਗੁੱਡੀ ਵੱਲੋਂ ਵੀ ਦੱਸਤਾ ਵਾ ਵੀ ਜਿਹੜੀ ਚੱਲਣ ਡਈ ਅੱਜ ਕੱਲ੍ਹ।
ਠੀਕ ਆ।
ਸਕਾਰਪੀਓ ਵੱਲੋਂ ਹੀ ਕਿਹਾ ਸੀ ਉਹਨਾਂ ਨੂੰ ਮੈਂ।
ਅੱਛਾ ਅੱਛਾ।
ਤੇ ਉਹਦੇ ਵਿਚਾਰਾ ਹੱਸਦਾ ਸੀ ਗਾੜੀਓਂ ਵੀ ਕੋਈ ਗੱਲ ਨਹੀਂ ਭਾਜੀ, ਇਹੋ ਹੀ ਲਿਆ ਦਾਂਗੇ ਤੁਹਾਨੂੰ ਗੱਡੀ।
ਠੀਕ ਆ।
ਪਰ ਨਾ ਮੈਨੂੰ ਤਰਸ ਜਿਹਾ ਬੜਾ ਆਉਣ ਡਿਆ ਉਹਨਾਂ ਤੇ।
ਤਰਸ ਆਉਣ ਡਿਆ ਤੈਨੂੰ? ਕਾਹਦਾ ਤਰਸ ਆਉਣ ਡਿਆ ਉਹਨਾਂ ਤੇ?
ਤੇ ਤੂੰ ਸਾਡੇ ਵੱਲ ਵੇਖਿਆ ਹੀ ਕੁਛ ਨਹੀਂ ਵੀ ਅਸੀਂ ਸ਼ਰੀਕੇ 'ਚ ਨੱਕ ਕਿੱਥੇ ਦੇਣਾ ਵਾ? ਅਸੀਂ ਤੇ ਤੈਨੂੰ ਉਡੀਕਣ ਡੇ ਸੀ।
ਉਹ ਮੈਂ ਤੇ ਡੈਡੀ ਜੀ ਗੱਲ ਹੀ ਕੀਤੀ ਆ, ਤੁਸੀਂ ਐਵੇਂ ਗਾੜੀਓਂ ਗੁੱਸੇ ਨਾ ਪੈ ਗਏ ਜੀ।
ਤੇ ਪੁੱਤ, ਗੱਲ ਹੀ ਗੁੱਸੇ ਵਾਲੀ ਕੀਤੀ ਤੇ ਫਿਰ ਮੈਂ ਗੁੱਸੇ 'ਚ ਹੀ ਪੈਣਾ ਸੀ।
ਉਹ ਮੈਂ ਤੇ ਇਹੋ ਤੁਹਾਨੂੰ ਦੱਸਣ ਡਿਆ ਵਾਂ ਵੀ ਜਿੱਦਾਂ ਦੇ ਉਹਨਾਂ ਦੇ ਹਾਲਾਤ ਵਾ ਨਾ, ਵਿਚਾਰੇ ਨੇ ਕੋਲੋਂ ਕਿੱਥੋਂ ਪੈਸੇ ਲਾਉਣੇ ਆ ਗੱਡੀ ਤੇ?
ਉਹ ਪੁੱਤ, ਜੇ ਉਹਨਾਂ ਨੂੰ ਪਤਾ ਸੀ ਕਿ ਸਾਡੇ ਹਾਲਾਤ ਇਦਾਂ ਦੇ ਆ ਤੇ ਕੋਈ ਮੁੰਡਾ ਵਾਹੀ ਵਾਲਾ ਲੱਭ ਲੈਂਦੇ।
ਤੇ ਤੁਸੀਂ ਜਿੱਦਣ ਵੇਖਣ ਗਏ ਸੀ ਉਦਣ ਹੀ ਨਾ ਕਰ ਦਿੰਦੇ।
ਉਹ ਮੈਂ ਤੇ ਗਿਆ ਹੀ ਨਹੀਂ, ਆਹ ਤਾਂ ਤੇਰੀ ਮਾਂ ਨੇ ਫਸਾ ਕੇ ਰੱਖਤਾ ਇੱਥੇ।
ਉਹ ਡੈਡੀ ਜੀ, ਚਲੋ ਦੇ ਦੇਣਗੇ ਗੱਡੀ ਹੁਣ। ਉਹ ਜ਼ਿਆਦਾ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਿਓ। ਕੀ ਕਰਨੀ ਆ ਗੱਡੀ, ਕੋਈ ਗੱਲ ਨਹੀਂ, ਲੈ ਲਾਂਗੇ ਆਪਣੇ ਕੋਲ।
ਕੀ ਗੱਲਾਂ ਚੱਲਣ ਡਈਆਂ ਵਾ? ਕਿਹਨੂੰ ਤੰਗ ਪਰੇਸ਼ਾਨ ਕਰਨਾ ਵਾ?
ਉਹ ਮੈਂ ਡੈਡੀ ਨੂੰ ਕਹਿਣ ਡਿਆ ਸੀ, ਹਾਂ, ਕਿ ਗੱਡੀ ਵੱਲੋਂ ਤੇ ਉਹਨਾਂ ਨੂੰ ਮੈਂ ਕਿਹਾ ਵਾ। ਹਾਂ। ਪਰ ਮੈਨੂੰ ਤਰਸ ਬੜਾ ਆਉਣ ਡਿਆ ਉਹਨਾਂ ਤੇ।
ਵੇਖਾਂ, ਤਰਸ ਆਉਣ ਡਿਆ ਇਹਨੂੰ। ਮਾਂ ਤੇਰੀ ਬੁਰੀ ਬਣਦੀ ਫਿਰਨ ਡਈ ਆ, ਤੈਨੂੰ ਮੈਂ ਘਲਾ ਕੀ ਦਿੱਤਾ? ਪਤਾ ਨਹੀਂ ਉਹਨਾਂ ਨੇ ਕੀ ਘੋਲ ਕੇ ਤੇਰੇ ਦਿਮਾਗ 'ਚ ਪਾਤਾ, ਆਣ ਕੇ ਉਹਨਾਂ ਵੱਲ ਦੀ ਗੱਲ ਕਰੀ ਜਾਣ ਡਿਆ ਵਾ। ਟੱਬਰ ਦਾ ਜੀ ਤੈਨੂੰ ਕੋਈ ਲੱਭਦਾ ਹੀ ਨਹੀਂਗਾ।
ਉਹਨਾਂ ਕੁਛ ਨਹੀਂ ਕਿਹਾ ਮੈਨੂੰ, ਮੈਂ ਤਾਂ ਸਗੋਂ ਗੱਡੀ ਵੱਲੋਂ ਕਹਿ ਕੇ ਆਇਆ ਵਾਂ ਉਹਨਾਂ ਨੂੰ।
ਫੇਰ ਤੈਨੂੰ ਤਰਸ ਕਿਉਂ ਆਉਣ ਡਿਆ ਵਾ?
ਉਹ ਰਮਨ, ਇਹਦਾ ਨਾ ਉਹਦਾ ਹੀ ਦਿਮਾਗ ਖਰਾਬ ਹੋ ਗਿਆ ਵਾ।
ਮੇਰੀ ਸੁਣ ਲੈ ਗੱਲ, ਗੱਡੀ ਦਾ ਨਾਂ ਦੱਸ ਕੇ ਆਇਆ, ਕਿਹੜੀ ਲੈਣੀ ਆ?
ਉਹ ਦੱਸ ਆਇਆ ਬਾਬਾ, ਦੱਸ ਆਇਆ।
ਫੇਰ ਚੁੱਪ ਕਰ ਜਾ, ਗੱਡੀ ਆ ਲੈਣ ਦੇ। ਜੇ ਗੱਡੀ ਨਾ ਆਈ, ਉਹਦਾ ਤੇ ਹਸ਼ਰ ਮੈਂ ਉਹਦਾ ਬੁਰਾ ਕਰਨਾ ਸੀ ਰੁਪਿੰਦਰ ਦਾ। ਫੇਰ ਕਸੂਰ ਸਾਰਾ ਤੇਰਾ ਨਿਕਲਣਾ ਈ। ਇਹ ਸੋਚ ਸਮਝ ਲਾ ਹੁਣ ਤੂੰ।
ਦੱਸ ਮੇਰਾ ਕਾਹਦਾ ਕਸੂਰ ਵਾ?
ਤੇਰਾ ਇਹੋ ਹੀ, ਪਿਓ ਨੂੰ ਡਿਆ ਤੂੰ ਪੜ੍ਹਾਉਣ, ਡੈਡੀ ਮੈਨੂੰ ਤਰਸ ਆਉਂਦਾ। ਉਹ ਜੇ ਉਹਨਾਂ ਨੇ ਜੇ ਗੱਡੀ ਨਹੀਂ ਦੇਣੀ, ਇੰਨੀ ਔਕਾਤ ਦੇ ਮਾਲਕ ਨਹੀਂ ਹੈਗੇ, ਤੇ ਕੁੜੀ ਆਪਣੀ ਹੋਰ ਕਿਤੇ ਵਿਆਹ ਲੈਂਦੇ। ਅਸੀਂ ਨਾ ਸੱਦਾ ਪੱਤਰ ਦਿੱਤਾ ਸੀ?
ਉਹ ਚੱਲ ਦੇ ਦੇਣਗੇ ਗੱਡੀ। ਮੈਂ ਤਾਂ ਇੰਨੀ ਗੱਲ ਹੀ ਕਹੀ ਆ ਕਿ ਮੈਨੂੰ ਤਰਸ ਆਉਣ ਡਿਆ ਸੀ ਉਹਨਾਂ ਤੇ, ਰਹਿਣ ਦੇਣੀ।
ਤੂੰ ਚੁੱਪ ਕਰ। ਆ ਤਰਸ ਤੁਰਸ ਵਾਲੀ ਗੱਲ ਮੇਰੇ ਸਾਹਮਣੇ ਨਹੀਂ ਕਰਨੀ। ਤੈਨੂੰ ਤਰਸ ਜ਼ਿਆਦਾ ਹੀ ਆਉਂਦਾ ਵਾ।
ਜਦੋਂ ਅਸੀਂ ਇੱਥੇ ਬੈਠੇ ਆਂ ਗੱਲ ਕਰਨ ਵਾਲੇ, ਤੇ ਤੈਨੂੰ ਕਾਹਦਾ ਤਰਸ ਆਉਣ ਡਿਆ?
ਉਹ ਮੈਂ ਤੇ ਚੱਲ ਜਾਣਾ ਵਾ ਭਰਾ ਅੱਜ, ਤੇ ਮੁੜ ਕੇ ਕਰਦੇ ਰਹਿਓ ਗੱਲਾਂ ਬਾਤਾਂ ਉਹਨਾਂ ਨਾਲ।
ਚੱਲ ਤੇ ਜਾਣਾ, ਕੋਈ ਸਵਾਦ ਦੀ ਗੱਲ ਕਰਕੇ ਜਾ। ਮੈਂ ਸੌ ਪਾਪੜ ਵੇਲਦੀ ਫਿਰਨ ਡਈ, ਕਦੀ ਕਿਸੇ ਨੂੰ ਕਹਿ ਤੇ ਕਦੀ ਕਿਸੇ ਨੂੰ ਕਹਿ। ਤੂੰ ਮਿੰਟ ਦੇ ਵਿੱਚ ਸਭ ਕਾਹੇ ਤੇ ਮਿੱਟੀ ਪਾਤੀ।
ਅਸੀਂ ਤਾਂ ਘਰੋਂ ਨਹੀਂ ਬਾਹਰ ਨਿਕਲਣ ਡੇ।
ਹੁਣ ਇਹ ਨਾ ਹੋਵੇ ਵੀ ਘਰ ਦੀ ਨੂੰ ਜਾਣ ਲੱਗਾ ਕਹਿ ਦੇ ਵੀ ਉਹਨਾਂ ਨੂੰ ਕਹਿ ਨਾ ਦਿਓ ਗੱਡੀ। ਜੇ ਕਿਤੇ ਇਹ ਕੰਮ ਹੋ ਗਿਆ ਨਾ, ਫੇਰ ਵੇਖ ਲਈਂ।
ਉਹ ਨਹੀਂ ਨਹੀਂ, ਲੈਣੀ ਆ ਉਹਨਾਂ ਗੱਡੀ, ਲੈਣੀ ਕਿਉਂ ਨਹੀਂ ਆ?
ਮੇਰੇ ਹਿਸਾਬ ਨਾਲ ਨਾ ਰਮਨ, ਰੁਪਿੰਦਰ ਨੇ ਇਹਨੂੰ ਮਗਰ ਲਾ ਲਿਆ ਵਾ।
ਮੈਨੂੰ ਵੀ ਲੱਗਦਾ ਵਾ ਵੀ ਇਹਨੇ ਪੱਟੀ ਪੜ੍ਹਾਤੀ ਆ। ਰਾਤੀਂ ਆਣ ਕੇ ਚੰਗੀਆਂ ਭਲੀਆਂ ਗੱਲਾਂ ਕਰਨ ਡਿਆ ਸੀ ਵੀ ਮੰਮੀ ਅਸੀਂ ਉੱਥੇ ਕਹਿ ਆਏ ਆ ਤੇ ਗੱਡੀ ਆ ਜਾਣੀ ਆ। ਇਹ ਝੱਟ ਹੀ ਬਦਲ ਗਿਆ ਵਾ। ਉਹ ਨਾ ਮੀਣੀ ਜੀ ਬੜੀ ਔਂਤਰੀ ਆ, ਤੁਸੀਂ ਉਹਨੂੰ ਘੱਟ ਨਾ ਸਮਝੋ ਵੀ ਚੁੱਪ ਕੀਤੀ ਰਹਿੰਦੀ ਆ ਤੇ ਕੋਈ ਗੱਲ ਨਹੀਂ ਕਰਦੀ। ਮੈਂ ਘਰ ਰਹਿੰਦੀ ਆ, ਮੈਨੂੰ ਸਾਰਾ ਪਤਾ ਵਾ। ਉਹਦਾ ਇਰਾਦਾ ਵਾ ਵੀ ਕੋਈ ਟਾਈਮ ਆਵੇ ਤੇ ਮੰਮੀ ਆਪਣੇ ਮੂੰਹੋਂ ਕਹਿ ਦੇ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ। ਲੋੜ ਕਿਉਂ ਨਹੀਂ ਗੀ? ਪੁੱਤ ਦਿੱਤਾ ਵਾ ਤੁਹਾਨੂੰ।
ਪਾਲ ਕੇ, ਪੜ੍ਹਾ ਕੇ, ਨੌਕਰੀ ਤੇ ਲਵਾ ਕੇ।
ਰਮਨ ਰਾਤੀ ਮੈਨੂੰ ਕਹਿਣ ਡਿਆ ਸੀ ਵੀ ਡੈਡੀ ਜੀ, ਜੋ ਜੋ ਤੁਸੀਂ ਕਿਹਾ ਮੈਂ ਸਭ ਦੀਆਂ ਗੱਲਾਂ ਕਰ ਆਇਆ ਉੱਥੇ, ਤੇ ਹੁਣ ਫੇਰ ਬਦਲ ਗਿਆ ਵਾ, ਡੈਡੀ ਜੀ ਮੈਨੂੰ ਤਰਸ ਆਉਣ ਡਿਆ ਵਾ, ਊਂ ਹੋਣ ਡਿਆ ਵਾ। ਮੈਂ ਕਿਹਾ ਕਾਹਦਾ ਤਰਸ ਆਉਣ ਡਿਆ ਤੂੰ?
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਬਦਲਣ ਨਹੀਂ ਮੈਂ ਦਿੰਦੀ। ਮੈਂ ਵੀ ਰਮਨ ਆ ਗਾੜੀ, ਜਿੰਨਾ ਚਿਰ ਗੱਡੀ ਨਾ ਆਊ ਸਾਡੇ ਘਰ, ਇਹਨਾਂ ਦੀ ਜਾਨ ਓਨਾ ਚਿਰ ਸੂਲੀ ਤੇ ਟੰਗ ਕੇ ਰੱਖੂੰ।
ਉਦਾਂ ਤੇ ਯਾਰ ਕਿੱਲੇ ਕੁ ਤੇ ਤੈਨੂੰ ਪਤਾ ਵਾ 3 ਕੁ ਲੱਖ ਦੀ ਲਿਮਟ ਬਣਦੀ ਆ ਜੋਬਨ। ਤੇ ਬਾਕੀ ਉਹ ਕਹਿੰਦਾ ਵਾ ਵੀ ਕੋਈ ਨਹੀਂ, ਕਿਹਾ ਸੀ ਉਹਨੂੰ ਮੈਂ ਤੇ ਉਹ ਕਹਿੰਦਾ ਸੀ 5 ਕੁ ਲੱਖ ਤੱਕ ਕਰ ਦਾਂਗੇ।
ਆ ਵੀ ਚੰਗਾ ਵਾ ਸ਼ਾਹ, ਚੱਲ ਜੇ ਤੇਰੀ ਵਾਕਬੀ ਕਰਕੇ ਯਾਰ ਮੇਰਾ ਕੰਮ ਸਵਰ ਜੇ ਨਾ। ਹੁਣ ਉਦਾਂ ਮੈਨੂੰ ਮਿਲਣਾ ਸੀ 6 ਲੱਖ ਰੁਪਈਆ, ਉਹ ਵੀ ਤਰਲੇ ਮਾਰਨੇ ਪੈਣੇ ਸੀ। ਤੇ ਕੱਲ੍ਹ ਉਦਾਂ ਮੈਂ ਵੀ ਮਿਲਿਆ ਨਾ ਜਦੋਂ ਜਾ ਕੇ ਉਹਨੂੰ, ਤੇ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ, ਕੰਮ ਤੁਹਾਡਾ ਹੋ ਜਾਏਗਾ। ਤੇ ਚੱਲ ਜੇ 10 ਲੱਖ ਇੱਥੋਂ ਮਿਲ ਜੇ ਹਨਾ, ਤੇ ਥੋੜ੍ਹੇ ਬਹੁਤੇ ਮੇਰੇ ਕੋਲ ਵੀ ਹੈਗੇ ਆ, ਬਾਕੀ ਕੋਈ ਨਹੀਂ, ਭੈਣ ਭਰਾਵਾਂ ਦਾ ਕਿਸੇ ਦਾ ਤਰਲਾ ਤੁਰਲਾ ਮਾਰ ਲਾਂਗੇ ਨਾਲ। ਤੇ ਚੱਲ ਥੋੜ੍ਹੇ ਬਹੁਤੇ ਪੈਸੇ ਕਰਕੇ ਨਾ ਬਾਕੀ ਮੇਰਾ ਤਾਂ ਕਿਸ਼ਤਾਂ ਕਰਾ ਲੈਣੀ ਮੈਂ, 12-13 ਲੱਖ ਦੇ ਦਾਂਗੇ, 5 ਲੱਖ ਦੀਆਂ ਕਿਸ਼ਤਾਂ ਕਰਾ ਕੇ ਤੇ ਗਾਂਹ ਤਾਰਦੇ ਰਵਾਂਗੇ। ਕੋਈ ਗੱਲ ਨਹੀਂ, ਫਿਰ ਹੌਲੀ ਹੌਲੀ ਤਾਰੀ ਜਾਣੇ, ਕੀ ਕਰਨਾ।
ਮੈਨੂੰ ਤੇ ਬੜੀ ਨਮੋਸ਼ੀ ਹੋਣ ਡਈ ਆ ਜੋਬਨ, ਫੌਜੀ ਹੋਵੇ ਬੰਦਾ ਤੇ ਦਾਜ 'ਚ ਗੱਡੀਆਂ ਮੰਗਦਾ ਫਿਰੇ।
ਸ਼ਾਹ, ਅਸੀਂ ਵੀ ਨਾ ਇਹੋ ਗੱਲ ਤੋਂ ਖੁੰਝ ਗਏ। ਪਹਿਲਾਂ ਤੇ ਸਾਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀਗਾ, ਪਤਾ ਤੇ ਸਾਨੂੰ ਲੱਗਾ ਵਾ ਹੁਣ, ਅਜੇ ਮਸਾਂ 2-3 ਹਫ਼ਤੇ ਹੀ ਹੋਏ ਆ। ਵਿਆਹ ਤੋਂ ਹਫ਼ਤਾ ਕੁ ਪਹਿਲਾਂ ਇਹਨਾਂ ਨੇ ਕਿਤੇ ਵਿਚੋਲਿਆਂ ਨੂੰ ਕਿਹਾ ਸੀਗਾ ਕਿ ਸਾਨੂੰ ਗੱਡੀ ਚਾਹੀਦੀ ਹੈ।
ਅੱਛਾ।
ਉਹ ਕੀ ਹੋਇਆ ਵੀ ਵਿਚੋਲਿਆਂ ਨੇ ਵੀ ਨਾ ਗੱਲ ਅਣਸੁਣੀ ਜਿਹੀ ਕਰ ਛੱਡੀ ਵੀ ਚੱਲ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਆ ਲੋਕ ਤੇ ਚੱਲ ਮੁੜ ਕੇ ਆਪੇ ਭੁੱਲ ਜਾਣਗੇ। ਹੁਣ ਇਹ ਬੰਦੇ ਆ ਥੋੜ੍ਹੇ ਜਿਹੇ ਜਿੱਦੀ, ਤੇ ਫਿਰ ਤੈਨੂੰ ਪਤਾ ਵਾ ਵੀ ਹੁਣ ਫੌਜੀ ਮੁੰਡਾ ਹੋਵੇ, ਮੰਨ ਲਾ ਸਾਡਾ ਹੀ ਮੁੰਡਾ ਹੋਵੇ, ਤੇ ਸਾਨੂੰ ਵੀ ਹੁੰਦਾ ਹੀ ਆ ਵੀ ਤਾਂਘ ਹੁੰਦੀ ਵੀ ਅਗਲੇ ਘਰੋਂ ਹਨਾ ਕੁਛ ਨਾ ਕੁਛ। ਤੇ ਉਹ ਫਿਰ ਇਹ ਹੁਣ ਗੱਲ ਦੇ ਮਗਰ ਹੀ ਪੈ ਗਏ ਤੇ ਕਿਤੇ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ।
ਪਹਿਲਾਂ ਨੀ ਕਿਤੇ ਪੁੱਛ ਗਿੱਛ ਕੀਤੀ ਚੰਗੀ ਤਰ੍ਹਾਂ?
ਯਾਰ ਪੁੱਛ ਗਿੱਛ ਫਿਰ ਅਸੀਂ ਵਿਚੋਲਿਆਂ ਦੇ ਸਿਰ ਤੇ ਰਹੇ ਨਾ, ਮੁਖਤਿਆਰ ਹੋਣਾਂ ਦਾ ਰਿਸ਼ਤਾ ਕਰਾਇਆ, ਤੈਨੂੰ ਪਤਾ ਹੀ ਆ।
ਆਹੋ।
ਅਸੀਂ ਕਿਹਾ ਵੀ ਚੱਲ ਉਦਾਂ ਇਹ ਗੱਲ ਆ ਵੀ ਮੁੰਡਾ ਠੀਕ ਆ, ਉਦਾਂ ਮੁੰਡਾ ਨਹੀਂ ਵਾਧੂ ਗੱਲ ਕਰਦਾ, ਸੱਸ ਕਰਦੀ ਆ ਜ਼ਿਆਦਾ। ਕਹਿੰਦਾ ਬੁੱਢੀਆਂ ਨੂੰ ਤੈਨੂੰ ਪਤਾ ਹੁੰਦਾ ਹੀ ਆ ਥੋੜ੍ਹਾ ਬਹੁਤਾ।
ਘਰਾਂ 'ਚ ਬੁੱਢੀਆਂ ਕਰੀ ਜਾਂਦੀਆਂ ਖਰਾਬੀ, ਪਰ ਚਲੋ ਇਹ ਤੇ ਉਹਨੂੰ ਸੋਚਣਾ ਚਾਹੀਦਾ।
ਹਨਾ? ਅਸੀਂ ਵੀ ਹੁਣ ਫਸ ਗਏ ਆ ਯਾਰ।
ਮੁੰਡੇ
ਹੁਣ ਜੇ ਮੰਨ ਲਾ ਲੋਕੀ ਤੇ ਬੜੀਆਂ ਗੱਲਾਂ ਕਰਦੇ ਨੇ ਮੈਨੂੰ, ਹੁਣ ਮੈਂ ਇਕੱਲਾ ਕਹਿ ਛੱਡਦੇ ਆ ਵੀ ਚੱਲ ਤੂੰ ਗੱਡੀ ਨਾ ਦੇ, ਕੁੜੀ ਵਾਪਸ ਲੈ ਆਵਾ ਇਹ। ਹੁਣ ਕੁੜੀ ਮੰਨ ਲਾ ਮੈਂ ਵਾਪਸ ਲੈ ਆਵਾਂ, ਅੱਗੇ ਉਹਦੇ ਵਿਆਹ ਦੇ ਰੁਪਈਆ 10 ਲੱਖ ਲੱਗ ਗਿਆ, 10 ਲੱਖ ਫੇਰ ਲਾਊਂਗਾ ਤੇ ਫੇਰ ਹੀ ਕਿਤੇ ਕਰੂੰ।
ਹੂੰ ਹੂੰ।
ਤੇ ਜਿਹੜੀ ਬਦਨਾਮੀ ਹੋਣੀ ਆ, ਬੇਇੱਜ਼ਤੀ ਹੋਣੀ ਆ, ਉਹ ਚੰਗਾ ਵਾ ਕਿ ਜਾਂ ਥੋੜ੍ਹੇ ਬਹੁਤੇ ਪੈਸੇ ਲਾਏ ਉਹ ਚੰਗੇ? ਹੁਣ ਕਹਿ ਤੇ ਦਿੰਦੇ ਨਾ ਲੋਕੀ, ਪਰ ਜਿਹਦੇ ਘਰ ਅੱਗ ਲੱਗਦੀ ਆ ਨਾ, ਉਹਨੂੰ ਪਤਾ ਹੁੰਦਾ ਵੀ ਉਹ ਕਿੱਦਾਂ ਬੁਝਾਉਣੀ ਤੇ ਕਿੱਦਾਂ ਨਹੀਂ ਬੁਝਾਉਣੀ।
ਆਹੋ, ਗੱਲ ਪਤਾ ਕੀ ਆ ਜੋਬਨ, ਜਦੋਂ ਘਰ ਆ ਗਈ ਕੁੜੀ, ਫੇਰ ਲੋਕਾਂ ਦੂਜੇ ਪਾਸੇ ਹੋ ਜਾਣਾ, ਜੀਣ ਫੇਰ ਨਹੀਂ ਦੇਣਾ, ਫਿਰ ਕੁੜੀ ਨੂੰ ਗੱਲਾਂ ਕਰੀ ਜਾਣੀਆਂ।
ਕਿਸੇ ਪਾਸੇ ਵੀ ਨਹੀਂ ਗਾ ਯਾਰ ਖਲਾਸੀ, ਕਿਸੇ ਪਾਸੇ ਵੀ ਨਹੀਂ। ਕੋਈ ਇੱਕ ਤਰੀਕਾ ਮੈਨੂੰ ਲੱਭਦਾ ਹੁੰਦਾ ਨਾ ਵੀ ਗੱਡੀ ਨਾ ਦੇ ਕੇ ਸਰਦਾ ਹੁੰਦਾ, ਤੇ ਤੈਨੂੰ ਕੀ ਲੱਗਦਾ ਮੈਂ ਇੰਨੇ ਪੈਸੇ ਖਰਚਣ 'ਚ ਰਾਜ਼ੀ ਹਾਂ? ਤੈਨੂੰ ਸਾਰੇ ਘਰ ਦੇ ਹਾਲਾਤਾਂ ਦਾ ਪਤਾ ਮੇਰਿਆਂ ਦਾ।
ਮੈਂ ਤੇ ਫਸਿਆ ਇਹ ਕੰਮ ਕਰਨ ਡਿਆ।
ਨਹੀਂ ਨਹੀਂ, ਠੀਕ ਆ ਫਿਰ, ਚੱਲ ਜਿੱਦਾਂ ਤੈਨੂੰ ਚੰਗਾ ਲੱਗਦਾ ਨਾ।
ਆਪਾਂ ਇਦਾਂ ਕਰਦੇ ਆ, ਤੂੰ ਇੱਕ ਵਾਰੀ ਮੈਨੇਜਰ ਨਾਲ ਗੱਲ ਕਰ ਲੈ, ਜਿਹੜੇ ਜਿਹੜੇ ਡਾਕੂਮੈਂਟ ਚਾਹੀਦੇ ਆ ਮੈਨੂੰ ਦੱਸ ਦੀਂ, ਤੇ ਲੈ ਕੇ ਤੇ ਜਾਈਏ ਇੱਕ ਦੋ ਦਿਨ ਚ। ਉਹ ਪ੍ਰਾਹੁਣਾ ਵੀ ਘੱਲਣ ਲੱਗਾ ਵਾ ਗੱਡੀ ਦਾ ਮਾਡਲ, ਤੇ ਉਧਰ ਵੀ ਜਾਣਾ ਪੈਣਾ ਈ।
ਨਹੀਂ ਨਹੀਂ, ਕੋਈ ਗੱਲ ਨਹੀਂ ਆ।
ਆਹ, ਗੱਡੀ ਪਤਾ ਕਰਕੇ ਨਾ।
ਮੈਨੂੰ ਕਹਿਣ ਡਿਆ ਵੀ ਡਾਕੂਮੈਂਟ ਲੈ ਆਓ, ਤੇ ਫਿਰ ਡਾਕੂਮੈਂਟ ਲੈ ਜਾਂਦੇ ਆ ਆਪਾਂ ਸ਼ਾਮਾਂ ਨੂੰ।
ਹਾਂ, ਤੇ ਉਹਦੇ ਨਾਲ ਗੱਲ ਕਰਕੇ ਤੇ ਜਿਹੜਾ ਵੀ ਕੰਮ ਨਿਬੇੜਨਾ।
ਜਿਹੜਾ ਵੀ ਕੰਮ ਆ ਨਿਬੇੜ ਦਈਏ।
ਨਾਲੇ ਉਧਰੋਂ ਜਿਹੜਾ ਗੱਡੀ ਦਾ ਮਾਡਲ ਭੇਜਦੇ ਆ, ਉਹ ਵੀ ਪਤਾ ਕਰਾਉਣੇ ਆ ਵੀ ਕਿੰਨੇ ਦਾ ਪੈਂਦਾ। ਤੇ ਯਾਰ ਇੱਕ ਚੀਜ਼ ਮੈਂ ਹੋਰ ਸੋਚਣ ਡਿਆ ਸੀ, ਕੋਈ ਫੌਜੀ ਨਾ ਲੱਭੀਏ, ਰੁਪਈਆ ਲੱਖ 1.5 ਲੱਖ ਸਸਤੀ ਹੋਈ ਨੀ ਗੱਡੀ।
ਵੇਖ ਲੈਨੇ ਆ ਕੋਈ ਫੌਜੀ।
ਕੋਈ ਬੰਦਾ ਲੱਭੀਏ।
ਕੋਈ ਗੱਲ ਨਹੀਂ, ਲੱਭ ਲੈਨੇ ਆ ਫੌਜੀ ਬੰਦਾ।
ਇਹ ਵੀ ਕੰਮ ਮੇਰਾ ਭਰਾ ਕਰਾਈਂ ਹੁਣ ਮੇਰਾ।
ਚਲੋ ਜੋ ਵੀ ਭਰਾ, ਮੈਂ ਤੇ ਕਹਿਣਾ ਜੋ ਤੇਰਾ ਬਚ ਜੇ ਵਧੀਆ ਹੀ ਆ।
ਆਹੋ, ਰੁਪਈਆ ਬਹੁਤਾ ਨਹੀਂ ਤੇ ਲੱਖ 1.5 ਲੱਖ ਬਚ ਜਾਣਾ।
ਲੱਖ 1.5 ਲੱਖ ਬਚ ਜਾਣਾ।
ਤੇ ਚੱਲ ਉਹੀ ਆਪਾਂ ਕਿਸ਼ਤਾਂ ਥੋੜੀਆਂ ਹੋਰ ਸੌਖੀਆਂ ਹੋਣਗੀਆਂ ਸਾਡੀਆਂ, ਇਹੋ ਹੀ ਆ।
ਆਪਾਂ ਇੱਧਰੋਂ ਨਿਬੇੜ ਲੈਨੇ ਆ ਨਾ ਬੈਂਕ ਵੱਲੋਂ। ਆਹੋ। ਤੇ ਨਾਲ ਹੀ ਫੌਜੀਆਂ ਗੱਲ
ਨਾਲ ਹੀ ਇਹ ਕੰਮ ਕਰ ਲਾਂਗੇ। ਅੱਛਾ ਚੱਲਦੇ ਆਂ ਘਰ, ਨਾਲੇ ਚਾਹ ਪਾਣੀ ਪੀਂਦੇ ਉੱਥੇ ਜਾ ਕੇ।
ਜੇ ਤੁਸੀਂ ਇੰਨੇ ਸਿਆਣੇ ਹੁੰਦੇ ਤੇ ਚਪੇੜ ਨਾ ਮਾਰਦੇ। ਹੁਣ ਤੁਹਾਨੂੰ ਗੱਲਾਂ ਆਉਣ ਡੀਆਂ ਵਾ ਤੇ ਪਿਆਰ ਨਾਲ ਵੀ ਸਮਝਾ ਸਕਦੇ ਸੀ ਨਾ, ਕੀ ਪਤਾ ਮੈਂ ਨਾਲ ਚਲੀ ਜਾਂਦੀ। ਉਹ ਕੋਈ ਗੱਲ ਨਹੀਂ, ਜੇ ਤੁਸੀਂ ਨੀ ਨਾ ਲੈਣ ਆਉਣਾ ਤੇ ਜਾਣਾ ਮੈਂ ਵੀ ਨਹੀਂ ਆ। ਜੇ ਤੁਸੀਂ ਆਪਣੀ ਮਰਜ਼ੀ ਕਰ ਸਕਦੇ ਨਾ ਤੇ ਮੈਂ ਵੀ ਕਰ ਸਕਦੀ ਆ। ਨਾ ਆਇਓ ਲੈਣ, ਮੈਨੂੰ ਕਿਹੜਾ ਇੱਥੇ ਕੁਝ ਮਿਲਦਾ ਨਹੀਂ ਆ, ਸਭ ਕੁਝ ਮਿਲਣ ਡਿਆ ਵਾ। ਆਕੜ ਮੇਰੀ ਨਹੀਂ ਆ, ਆਕੜ ਤੁਹਾਡੀ ਹੋ ਗਈ ਆ। ਚਲੋ ਠੀਕ ਆ, ਬਾਅਦ ਚ ਗੱਲ ਕਰਦੀ ਤੁਹਾਡੇ ਨਾਲ।
ਨਹੀਂ, ਕਰ ਲਾ, ਕਰ ਲਾ ਗੱਲ, ਮੈਂ ਸਭ ਕੁਝ ਸੁਣ ਹੀ ਲਿਆ ਵਾ। ਮੇਰੀ ਗੱਲ ਕਰਵਾ। ਨਾਲੇ ਤੂੰ ਮੈਨੂੰ ਦੱਸ ਹਾਂ, ਕਿਹੜੀ ਗੱਲੋਂ ਮੇਰੇ ਕੋਲ ਲੁਕਾ ਰੱਖਿਆ ਸੀ? ਆ ਸਾਰੀ ਗੱਲ ਮੈਨੂੰ ਦੱਸਦੀ ਤਾਂ ਸਹੀ। ਜਿੱਦਣ ਆਇਆ ਸੀ ਉਹਦੀ ਖੁੰਬ ਮੈਂ ਠੱਪਦੀ। ਤੇਰਾ ਕੀ ਇਰਾਦਾ ਵਾ? ਮੇਰੀ ਮਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਾ? ਮੈਂ ਤਾਂ ਤੁਹਾਡੇ ਮੂੰਹ ਤੋਂ ਪੜ੍ਹ ਲੈਂਦੀ ਆ ਵੀ ਕੀ ਬਣ ਡਿਆ ਵਾ।
ਮੰਮੀ, ਮੈਂ ਤੁਹਾਨੂੰ ਗੱਲ ਕੀ ਦੱਸਦੀ? ਜੇ ਮੈਂ ਤੁਹਾਨੂੰ ਦੱਸ ਦਿੰਦੀ ਨਾ ਤੇ ਗੱਲ ਵੱਧ ਜਾਣੀ ਸੀ। ਉਹਨਾਂ ਨੇ ਤੇ ਮੇਰੇ ਚਪੇੜ ਮਾਰ ਦਿੱਤੀ। ਪਿਆਰ ਨਾਲ ਵੀ ਸਮਝਾ ਸਕਦੇ ਸੀ ਨਾ ਕਿ ਚੱਲ ਮੇਰੇ ਨਾਲ ਸੰਦੀਪ, ਤੇ ਮੈਂ ਚੱਲ ਜਾਣਾ ਸੀ। ਮੈਂ ਤੇ ਡਰਦੀ ਨੇ ਨਾ ਦੱਸਿਆ ਕਿ ਘਰ 'ਚ ਤੇ ਕਲੇਸ਼ ਅੱਗੇ ਨਹੀਂ ਮੁੱਕਣ ਡਿਆ।
ਉਹਨੇ ਤੇਰੇ ਚਪੇੜ ਮਾਰਤੀ? ਉਹਦੀ ਇੰਨੀ ਹਿੰਮਤ ਕਿੱਦਾਂ ਪਈ ਤੇਰੇ ਚਪੇੜ ਮਾਰਨ ਦੀ? ਨਾਲੇ ਤੇਰਾ ਦੱਸਣ ਦਾ ਫਰਜ਼ ਨਹੀਂ ਸੀ ਵੀ ਆਪਣੀ ਮਾਂ ਨੂੰ ਹੀ ਦੱਸਾਂ ਮੇਰੇ ਚਪੇੜ ਮਾਰੀ ਆ? ਮੈਂ ਉਹਦੇ ਹੱਥ ਨਾ ਤੋੜ ਦਿੰਦੀ? ਇੰਨਾ ਚਿਰ ਇੱਥੇ ਰਿਹਾ ਵਾ, ਉਹਨੂੰ ਇੰਨਾ ਨਹੀਂ ਪਤਾ ਲੱਗਾ ਵੀ ਮੈਂ ਉਹਨਾਂ ਦੇ ਘਰ ਰਹਿ ਕੇ ਉਹਨਾਂ ਦਾ ਲੂਣ ਖਾ ਕੇ ਤੇ ਆਹ ਕੰਮ ਕਰਨ ਡਿਆ ਵਾਂ? ਮੈਂ ਆਪਣੀ ਧੀ ਨੂੰ ਫੁੱਲਾਂ ਵਾਂਗੂ ਰੱਖਿਆ ਸੀ, ਹੁਣ ਇਹ ਚਪੇੜਾਂ ਮਾਰੂਗਾ? ਇਹਨੂੰ ਆ ਤੇ ਲੈਣ ਦੇ, ਇਹਦੇ ਨਾਲ ਗੱਲ ਮੈਂ ਕਰਦੀ ਆ, ਨਾਲੇ ਤੇਰੇ ਪਿਓ ਨੂੰ ਦੱਸਦੀ ਆ। ਹੁਣ ਇੱਥੋਂ ਤੱਕ ਗੱਲ ਵੱਧ ਗਈ ਆ। ਅੱਗੇ ਤਾਂ ਨਾ ਨੂੰਹ ਏਦਾਂ ਕਰਦੀ ਸੀ, ਹੁਣ ਜਵਾਈ ਵੀ ਏਦਾਂ ਕਰਨ ਡਿਆ ਪਿਆ ਵਾ। ਇਹਨੂੰ ਮੈਂ ਸੁੱਕਾ ਨਹੀਂ ਜਾਣ ਦਿੰਦੀ, ਵੇਖੀ ਜਾਵੀਂ ਇਹਦਾ ਹਾਲ ਕੀ ਬਣਦਾ ਵਾ।
ਆ ਮੰਮੀ, ਜਿਹੜੀ ਤੁਸੀਂ ਗੱਲ ਕਰਨ ਡੇ ਨਾ ਲੂਣ ਵਾਲੀ, ਇਹੋ ਗੱਲ ਮੈਂ ਕਹਿਤੀ ਤੇ ਬੜਾ ਭੁੜਕੇ ਸੀ ਅੱਗਿਓਂ। ਇਹ ਸਭ ਕੁਝ ਨਾ ਰੁਪਿੰਦਰ ਦੀ ਵਜ੍ਹਾ ਕਰਕੇ ਹੋਣ ਡਿਆ ਵਾ, ਉਹੋ ਹੀ ਸਭ ਕੁਝ ਕਰਾਉਣ ਡਈ ਆ।
ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਅਜੇ ਤੇਰੀ ਮਾਂ ਜੀਂਦੀ ਆ। ਮੇਰੇ ਜੀਂਦਿਆਂ ਤੇਰੇ ਤੇ ਹੱਥ ਚੁੱਕ ਜੇ ਕੋਈ, ਹੱਥ ਨਾ ਤੋੜ ਕੇ ਰੱਖ ਦੂੰਗੀ।
ਐਵੇਂ ਨਹੀਂ ਉਦਣ ਪੁੱਛਦੀ ਸੀ ਕਿ ਭਾਜੀ ਕਿਉਂ ਆਏ ਆ, ਕੀ ਕਰਨ ਆਏ ਆ। ਇਹਨੂੰ ਸਭ ਕੁਝ ਪਤਾ ਵਾ।
ਇਹਦਾ ਮਤਲਬ ਵੀ ਰੁਪਿੰਦਰ ਨੂੰ ਸਾਰੀ ਗੱਲ ਦਾ ਪਤਾ ਵਾ?
ਮੰਮੀ, ਪਤਾ ਹੀ ਹੋਊਗਾ, ਤਾਂ ਹੀ ਕਹਿੰਦੀ ਆ।
ਪਤਾ ਤਾਂ ਸੰਦੀਪ ਮੈਨੂੰ ਵੀ ਲੱਗ ਗਿਆ ਸੀ, ਗੁੱਝਾ ਗੁੱਝਾ ਤੇਰੇ ਕੋਲ ਪੁੱਛਦੀ ਸੀ, ਪਰ ਤੂੰ ਮੈਨੂੰ ਸਾਰੀ ਗੱਲ ਦੱਸੀ ਨਹੀਂ ਸੀ। ਤੇਰਾ ਫਰਜ਼ ਬਣਦਾ ਸੀ ਗੱਲ ਦੱਸਣ ਦਾ। ਉਹ ਇੱਥੇ ਆਇਆ ਸੀ, ਮੈਂ ਆਪੇ ਉਹਦੇ ਨਾਲ ਸਾਰੀ ਗੱਲ ਕਰ ਲੈਂਦੀ।
ਮੰਮੀ, ਮੈਂ ਤਾਂ ਡਰਦੀ ਨੇ ਦੱਸੀ ਕਿ ਅੱਗੇ ਇਹਨੇ ਕਲੇਸ਼ ਪਾਇਆ ਵਾ, ਬਾਅਦ ਚ ਉਹਨਾਂ ਨੇ ਪਾ ਦੇਣਾ ਸੀ, ਕੀ ਫਾਇਦਾ ਸੀ?
ਕਿੰਨੇ ਕੁ ਦਿਨ ਲੁਕਾ ਰੱਖੇਂਗੀ? ਇੱਕ ਨਾ ਇੱਕ ਦਿਨ ਕਲੇਸ਼ ਤੇ ਪੈਣਾ ਹੀ ਆ।
ਤੇ ਮੰਮੀ, ਇਹਦਾ ਬਦਲਾ ਵੀ ਮੈਂ ਲੈ ਕੇ ਹੀ ਰਹਿਣਾ ਹੁਣ। ਮੇਰੇ ਚਪੇੜ ਮਾਰੀ ਨਾ ਇਹਨਾਂ ਨੇ।
ਬਦਲਾ ਤੇਰੇ ਕੋ ਨਹੀਂ ਲਿਆ ਜਾਣਾ। ਫੋਨ ਮੈਨੂੰ ਲਾ ਕੇ ਦੇ, ਮੈਂ ਕਰਾਂ ਉਹਦੇ ਨਾਲ ਗੱਲ। ਖੁੰਬ ਉਹਦੀ ਠੱਪਾਂ ਚੰਗੀ ਤਰ੍ਹਾਂ ਵੀ ਆਪਣੀ ਮਾਂ ਨਾਲ ਗੱਲ ਕਰਵਾ ਨਾਲੇ।
ਇਸੇ ਕਰਕੇ ਤੇ ਕੱਪੜੇ ਲੈਣ ਆਏ ਸੀ, ਕਿਤੇ ਨਹੀਂ ਜਾਣਾ ਉਹਨਾਂ ਨੇ ਬਾਹਰ ਬੂਰ।
ਚੱਲ ਜਾਂਦਾ ਵਾ ਨਾ ਤੇ ਜਾਵੇ, ਕੋਈ ਐਡੀ ਡਰ ਵਾਲੀ ਗੱਲ ਵੀ ਨਹੀਂਗੀ। ਕਿੱਡਾ ਕੁ ਮਰੱਬਿਆਂ ਦਾ ਮਾਲਕ ਵਾ। ਸ਼ੁਕਰ ਕਰੇ ਸੋਹਣੀ ਸੁਨੱਖੀ ਮੇਰੀ ਧੀ ਸੀ, ਬੇੜਾ ਤਾਂ ਬਹਿ ਗਿਆ ਵਿਚੋਲੇ ਦਾ, ਜਿਹਨੇ ਝੂਠ ਬੋਲ ਕੇ ਤੇ ਰਿਸ਼ਤਾ ਕਰਵਾਤਾ। ਨਹੀਂ ਤੇ ਮੈਂ ਤਾਂ ਤੇਰਾ ਰਿਸ਼ਤਾ ਨਾ ਕਦੇ ਵੀ ਨਹੀਂ ਸੀ ਉੱਥੇ ਕਰਨਾ, ਨਾ ਪੈਲੀ, ਨਾ ਬੰਨਾ, ਨਾ ਨੌਕਰੀ, ਨਾ ਹੋਰ। ਮੈਂ ਤਾਂ ਤਾਂ ਹੀ ਇੱਥੇ ਲਈ ਹਾਂ ਵੀ ਧੀਏ ਇੱਥੇ ਆ ਜਾ।
ਮੰਮੀ, ਤੁਸੀਂ ਫਸਾਇਆ ਮੈਨੂੰ। ਉਦੋਂ ਕਹਿੰਦੇ ਨਾ ਮੁੰਡਾ ਬੜਾ ਚੰਗਾ ਵਾ।
ਚੱਲ ਆ ਜਾ।
ਚੰਗਾ।
ਕੋਈ ਗੱਲ ਨਹੀਂ, ਇਹਨੂੰ ਚੰਗਾ ਤਾਂ ਮੈਂ ਕਰੂੰਗੀ ਹੁਣ। ਲੈ।
ਚੰਗਾ ਫਿਰ ਮੰਮੀ।
ਤਿਆਰ।
ਓਏ ਆਹੋ, ਚੱਲੀਏ ਗਾਂਹ।
ਚੱਲ ਠੀਕ ਤੇ ਹੈ ਵਾ, ਪਰ ਫੋਨ ਫਾਨ ਕਰਕੇ ਨਾ ਰਾਜੀ ਬਾਜੀ ਦੱਸਦਾ ਰਿਹਾ ਕਰ।
ਚੰਗਾ ਉਹ ਕੋਈ ਗੱਲ ਨਹੀਂ, ਚੁੱਕ ਲਿਆ ਕਰੂੰਗਾ ਮੈਂ ਫੋਨ।
ਆਹੋ, ਫਿਕਰ ਲੱਗੀ ਰਹਿੰਦੀ ਆ।
ਚੰਗਾ ਫਿਰ ਭੈਣ।
ਚੰਗਾ।
ਚੰਗਾ ਡੈਡੀ ਜੀ। ਓਏ ਆਹੋ, ਚੱਲੀਏ ਫਿਰ ਹੁਣ। ਹੁਣ ਜੇ ਛੁੱਟੀ ਮਿਲੂਗੀ।
ਚੱਲ ਜਾਂਦਾ।
ਉਹ ਨਹੀਂ ਨਹੀਂ, ਹੁਣ ਛੁੱਟੀ ਮਿਲ ਜਾਣੀ ਹੈ ਮਹੀਨੇ ਡੇਢ ਮਹੀਨੇ ਤੱਕ, ਤੇ ਫਿਰ ਮੈਂ ਆਉਂਗਾ।
ਚਲੋ ਠੀਕ।
ਆਹ। ਰੁਪਿੰਦਰ।
ਹਾਂਜੀ।
WhatsApp ਤੇ ਨਾ ਤੈਨੂੰ ਮੈਂ ਮਾਡਲ ਘੱਲਤਾ ਵਾ ਗੱਡੀ ਦਾ, ਤੇ ਉਹ ਹੁਣ ਜੋਬਨ ਨੂੰ ਪਾ ਦੀਂ, ਉਹਨਾਂ ਕਿਹਾ ਇਹੋ ਲਿਓ। ਚੰਗਾ?
ਕੋਈ ਗੱਲ ਨਹੀਂ।
ਚੰਗਾ ਫਿਰ ਰੁਪਿੰਦਰ, ਮੈਂ ਨਾ ਚੱਲਦਾ ਵਾਂ।
ਚਲੋ।
ਠੀਕ ਆ, ਤੇ ਉਹ ਪਾ ਦੀਂ ਜਿਹੜੀ ਗੱਲ ਤੈਨੂੰ ਮੈਂ ਕਹੀ।
ਹਾਂਜੀ, ਨਹੀਂ, ਕੋਈ ਗੱਲ ਨਹੀਂ, ਪਾ ਦੂੰਗੀ।
ਬੱਸ ਬੱਸ ਵੀ ਆਉਣ ਵਾਲੀ ਆ।
ਧਿਆਨ ਨਾਲ ਜਾਇਓ, ਹੈਂ। ਵੇਖ ਲੈ, ਜਾਂਦੇ ਜਾਂਦੇ ਨਾ ਫੇਰ ਉਹੀ ਗੱਲ ਕਰ ਹੀ ਗਏ ਆ। ਮੈਂ ਤੇ ਸੋਚਿਆ ਸੀ ਵੀ ਚੱਲ ਕਿਤੇ ਜਾਣ ਲੱਗੇ ਹੀ ਕਹਿ ਜਾਣਗੇ ਵੀ ਚੱਲ ਕੋਈ ਨਹੀਂ ਰੁਪਿੰਦਰ, ਰਹਿਣ ਦੋ ਗੱਡੀ ਵੱਲੋਂ, ਪਰ ਨਾ, ਇਹਨਾਂ ਵਿੱਚ ਇੰਨਾ ਲਾਲਚ ਭਰਿਆ ਵਾ ਨਾ ਕਿ ਜਿਹੜੀ ਕੋਈ ਗੱਲ ਨਹੀਂ ਕਰਨ ਵਾਲੀ। ਹਾਲੇ ਇੱਥੋਂ ਤੱਕ ਕਿ ਸਰਕਾਰੀ ਜੌਬ ਵੀ ਇਹਨਾਂ ਦੇ ਕੋਲੋਂ।
ਇੱਕ ਟੈਨਸ਼ਨ ਲੱਥਦੀ ਆ ਨਾ ਤੇ ਦੂਜੀ ਪੈ ਜਾਂਦੀ ਆ।
ਹੁਣ ਕੀ ਹੋ ਗਿਆ ਵਾ?
ਹੁਣ ਆਹਣਾ ਕੀ ਆ, ਮੈਨੂੰ ਤੇ ਨਾ ਕਿੰਨੇ ਦਿਨਾਂ ਦਾ ਮਹਿਸੂਸ ਹੋਣ ਡਿਆ ਸੀ, ਪਰ ਅੱਜ ਤੇ ਅਸਲ 'ਚ ਹੀ ਪਤਾ ਲੱਗ ਗਿਆ ਵਾ।
ਗੱਲ ਦੱਸ, ਕੀ ਬੁਝਾਰਤਾਂ ਜਿਹੀਆਂ ਪਾਈ ਜਾਣ ਡਈ ਆ?
ਗੱਲ ਕੀ ਦੱਸਣੀ ਆ, ਪ੍ਰਾਹੁਣਾ ਸੰਦੀਪ ਨਾਲ ਲੜ ਕੇ ਗਿਆ ਵਾ। ਸੰਦੀਪ ਦੇ ਕਿਤੇ ਚਪੇੜ ਵੀ ਮਾਰੀ ਆ ਉਹਨੇ।
ਸਾਡੇ ਇੱਥੇ ਘਰੇ ਆਣ ਕੇ?
ਮੈਨੂੰ ਨਹੀਂਗਾ ਪਤਾ, ਜਿੱਦਣ ਕੱਪੜੇ ਲੈਣ ਨਹੀਂ ਆਇਆ, ਉਦਣ ਰੁੱਖੀਆਂ ਜਿਹੀਆਂ ਗੱਲਾਂ ਕਰਦਾ ਸੀ।
ਆਹੋ।
ਲੱਗਦਾ ਤੇ ਮੈਨੂੰ ਉਦਣ ਹੀ। ਸੰਦੀਪ ਨੂੰ ਮੈਂ ਪੁੱਛਿਆ ਵੀ ਹੈਗਾ ਵੀ ਸੰਦੀਪ, ਤੁਹਾਡੇ ਵਿੱਚ ਕੋਈ ਗੱਲ ਹੋਈ ਆ? ਸੰਦੀਪ ਆਂਦੀ, ਨਹੀਂ ਮੰਮੀ, ਕੋਈ ਗੱਲ ਨਹੀਂ ਹੋਈ, ਉਦਾਂ ਹੀ ਗਏ ਸੀ ਪਿੰਡ। ਤੇ ਉਹ ਵੀ ਮੈਨੂੰ ਕਹਿੰਦਾ, ਮੰਮੀ ਆ ਮੇਰਾ ਨਾ ਬਾਹਰ ਦਾ ਕੰਮ ਬਣ ਜਾਣਾ ਵਾ, ਮੈਂ ਕੱਪੜੇ ਲੈਣ ਆਇਆ ਵਾਂ। ਤੇ ਮੈਂ ਕਿਹਾ ਚੱਲ ਆਇਆ ਹੋਊਗਾ। ਹੁਣ ਨਾ ਲੱਗੀ ਸੀ ਫੋਨ ਤੇ।
ਅੱਛਾ।
ਫੋਨ ਤੇ ਡਈ ਉਹਦੇ ਨਾਲ ਗੱਲ ਕਰਨ।
ਤੇ ਇਹਨੇ ਕਿਹਾ ਉਹਨੂੰ ਵੀ ਤੁਸੀਂ ਮੇਰੇ ਚਪੇੜ ਵੀ ਮਾਰੀ, ਤੇ ਜੇ ਓਦਾਂ ਪਿਆਰ ਨਾਲ ਕਹਿੰਦੇ ਤੇ ਮੈਂ ਨਾਲ ਚੱਲ ਜਾਂਦੀ। ਉਹ ਜੇ ਮੈਂ ਸਾਰੀਆਂ ਗੱਲਾਂ ਇਹਦੀਆਂ ਸੁਣ ਲਈਆਂ।
ਉਹਨੂੰ ਪੁੱਛਣਾ ਸੀ ਵੀ ਮਾਰੀ ਕਿਹੜੀ ਗੱਲੋਂ ਉਹਨੇ?
ਇਹ ਗੱਲ ਦਾ ਤਾਂ ਨਹੀਂ ਮੈਨੂੰ ਪਤਾ ਵੀ ਇਹਨਾਂ ਵਿੱਚ ਕੀ ਗੱਲ ਹੋਈ ਆ। ਜਦੋਂ ਹਾਂ ਗੱਲ ਸੁਣੀ ਨਾ, ਮੇਰੇ ਤੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਵੀ ਆਹ ਕੀ ਹੋਰ ਹੀ ਨਵਾਂ ਕੰਮ ਬਣ ਗਿਆ ਵਾ। ਅੱਗੇ ਨਹੁੰ ਵੱਲੋਂ ਤਾਂ ਦੁਖੀ ਹੈ ਹੀ ਹੈ ਹਾਂ, ਹੁਣ ਮੈਂ ਧੀ ਵੱਲੋਂ ਵੀ ਹੋ ਗਈ ਆ। ਦੱਸੋ ਕਿਹੜੇ ਖੂਹ 'ਚ ਪੈਣਾ ਵਾ?
ਉਹ ਖੂਹ 'ਚ ਪੈਣ ਦੀ ਕੋਈ ਲੋੜ ਨਹੀਂ ਆ। ਉਹ ਪ੍ਰਾਹੁਣੇ ਨੂੰ ਮੈਂ ਕਰਦਾ ਫੋਨ।
ਤੁਸੀਂ ਕੀ ਕਹੋਗੇ ਫੋਨ ਕਰਕੇ?
ਮੈਂ ਇਹੋ ਗੱਲ ਕਹਿਣਾ ਵਾ ਵੀ ਆਪਣੀ ਸੰਦੀਪ ਨੂੰ ਲੈ ਜਾਓ ਆਣ ਕੇ।
ਮੇਰੀ ਇੱਕ ਸੁਣੋ ਗੱਲ, ਜਦੋਂ ਰਿਸ਼ਤਾ ਕੀਤਾ ਸੀ ਨਾ, ਮੈਂ ਬਥੇਰਾ ਤੁਹਾਨੂੰ ਕਿਹਾ ਸੀ ਜਾ ਕੇ ਪੁੱਛ ਪੜਤਾਲ ਕਰ ਲਓ। ਤੁਸੀਂ ਆਂਦੇ ਸੀ ਨਹੀਂ, ਉਹ ਜਿਹੜਾ ਵਿਚੋਲਾ ਵਾ ਮੇਰਾ ਦੋਸਤ ਵਾ, ਜੋ ਕਹੂਗਾ ਠੀਕ ਹੀ ਕਹੂਗਾ। ਨਾ ਉਹਦਾ ਪੈਲੀ ਨਾ ਬੰਨਾ, ਮੇਰੀ ਧੀ ਤੇ ਰੋੜ ਕੇ ਰੱਖਤੀ ਨਾ ਤੁਸੀਂ।
ਉਹ ਮੇਰੀ ਗੱਲ ਸੁਣੋ, ਭਾਵੇਂ ਹੁਣ ਪੈਲੀ ਬੰਨਾ ਹੈਗਾ ਜਾਂ ਹੈ ਨਹੀਂ ਆ, ਹੁਣ ਘਲਾਉਣੀ ਤੇ ਪੈਣੀ ਆ ਕਿ ਨਹੀਂ ਉੱਥੇ?
ਘਲਾਉਣੀ ਆ ਨਾ, ਤੇ ਕਿਸੇ ਗੱਲ ਨਾਲ ਘਲਾਉਣੀ ਆ। ਮੈਂ ਚਪੇੜਾਂ ਖਾਣ ਵਾਸਤੇ ਨਹੀਂ ਉੱਥੇ ਘਲਾਉਣੀ ਵੀ ਜਦੋਂ ਉੱਠੇ ਤੇ ਚਪੇੜਾਂ ਮਾਰਤੀਆਂ। ਇਹਦੇ ਹੱਥ ਤੋੜ ਦੇਣੇ ਮੈਂ ਜੇ ਮੁੜ ਕੇ ਇਹਨੇ ਹੱਥ ਚੁੱਕਿਆ ਤੇ।
ਪਰ ਅਮਰ ਕਿਸੇ ਗੱਲ ਤੋਂ ਮਾਰੀ ਹੋਊਗੀ, ਐਵੇਂ ਡੈ ਪਈ ਬੁੜਕਣ ਤੂੰ।
ਜੇ ਗੱਲ ਉਹਨੇ ਕੀਤੀ ਕੋਈ ਤੇ ਅਸੀਂ ਮਰ ਗਏ ਹਾਂ। ਸਾਨੂੰ ਦੱਸਦਾ ਵੀ ਸੰਦੀਪ ਨੇ ਆਹ ਗੱਲ ਕੀਤੀ ਆ, ਅਸੀਂ ਆਪੇ ਉਹਨੂੰ ਪੁੱਛ ਲੈਂਦੇ।
ਤੇ ਕੁੜੀ ਦੱਸ ਦਿੰਦੀ।
ਤੁਸੀਂ ਕੁੜੀ 'ਚ ਕਸੂਰ ਕੱਢੋ ਨਾ, ਨਹੁੰ 'ਚ ਕਸੂਰ ਕੱਢਿਓ ਤੇ ਨਾ ਜਵਾਈ 'ਚ ਕੱਢਿਓ। ਮੇਰੀ ਔਲਾਦ ਨਹੀਂ ਚੰਗੀ?
ਚੰਗੀ ਹੁੰਦੀ ਫਿਰ ਚਪੇੜਾਂ ਹੀ ਖਾਂਦੀ।